नमस्कार, मैं अंजना और आप देख रहे हैं NNR news Punjab. आइए एक नज़र डालते हैं आज की बड़ी खबर पर। नकोदर से जगराओं रोड की हालत इस तरह हो चुकी है कि शब्दों में बयान नहीं की जा सकती। बीते दिनों रोहन राजदीप टोल टैक्स पर किसान जत्थेबंदी ने धरना लगाया था कि अगर सड़क नहीं तो फिर टोल भी नहीं, लेकिन टोल टैक्स अब नहीं लगता क्योंकि टोल टैक्स बंद है, पर गड्ढे इतने बड़े बड़े पड़ चुके हैं कि आए दिन कोई ना कोई एक्सीडेंट होता है। सीएम मान का एक बयान आता है कि टोल टैक्स तो मैंने बंद करवाया, ऐसा कुछ नहीं हुआ। टोल टैक्स आम लोगों का कहना है कि किसान जत्थेबंदी ने बंद करवाया। लोगों की पुरजोर मांग है कि सड़क को जल्दी से जल्दी बनाया जाए ताकि एक्सीडेंट ना हो। आओ देखते हैं हरदीप सिंह के साथ हमारी यह रिपोर्ट।
ਆਏ ਦਿਨ ਤੁਸੀਂ ਸੋਸ਼ਲ ਮੀਡੀਆ ਤੇ ਖਬਰਾਂ ਦੇਖਦੇ ਹੋ, ਸੀਐਮ ਮਾਨ ਭਗਵੰਤ ਮਾਨ ਦੀ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਤਾਂ ਸੋਸ਼ਲ ਮੀਡੀਆ ਤੇ ਬੜੇ ਵੱਡੇ ਵੱਡੇ ਵਾਅਦੇ ਕਰਦੇ ਆ ਕਿ ਨਹੀਂ ਭਾਈ, ਪੰਜਾਬ ਦੀ ਸੜਕਾਂ ਅਸੀਂ ਲਗਜ਼ਰੀ ਸੜਕਾਂ ਬਣਾਤੀਆਂ ਵਾ, ਵੀ ਅਸੀਂ ਇੰਨੀਆਂ ਵਧੀਆ ਸੜਕਾਂ ਬਣਾਤੀਆਂ ਕਿ ਗੱਡੀ ਜਾਂਦੀ ਪਤਾ ਨਹੀਂ ਲੱਗਦਾ ਕਿ ਗੱਡੀ ਸੜਕ ਤੇ ਜਾ ਰਹੀ ਹੈ ਜਾਂ ਹਵਾ ਦੇ ਵਿੱਚ ਉੱਡ ਰਹੀ ਆ। ਪਰ ਜ਼ਮੀਨੀ ਹਕੀਕਤ ਕੀ ਹੈ? ਅਸੀਂ ਮਹਿਤਪੁਰ ਤੋਂ ਜੋ ਜਗਰਾਉਂ ਰੋਡ ਜਾਂਦਾ ਹੈ, ਉਸ ਰੋਡ ਦੇ ਉੱਪਰ ਮੌਜੂਦ ਆ। ਹਾਲਾਤ ਇੰਨੇ ਮਾੜੇ ਹੋ ਚੁੱਕੇ ਆ ਕਿ ਤਕਰੀਬਨ 2-2.5 ਫੁੱਟ ਡੂੰਘੇ ਤਾਂ ਟੋਏ ਪੈ ਚੁੱਕੇ ਆ। ਬੀਤੇ ਦਿਨੀ ਰੋਹਨ ਰਾਜਦੀਪ ਟੂਲ ਟੈਕਸ ਤੇ ਇੱਕ ਕਿਸਾਨ ਜਥੇਬੰਦੀ ਨੇ ਧਰਨਾ ਲਗਾਇਆ, ਪਰਚੀ ਤਾਂ ਬੰਦ ਹੋ ਗਈ ਪਰ ਸੜਕ ਅਜੇ ਤੱਕ ਨਹੀਂ ਬਣੀ। ਹਾਲਾਤ ਬੜੇ ਮਾੜੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਹ ਅੱਗੇ ਤੱਕ ਤੁਸੀਂ ਟੋਏ ਦਿਖਾ ਦੇਣਾ ਮੈਂ ਤੁਹਾਨੂੰ ਸਾਰੇ। ਆਹ ਦੇਖੋ, ਇੱਧਰ ਨਜ਼ਰ ਮਾਰ ਕੇ ਦੇਖੋ ਕਿ ਕਿੰਨੀ ਰਾਹਗੀਰ ਲੰਘ ਰਿਹਾ, ਕਿੰਨੀ ਪਰੇਸ਼ਾਨੀ ਹੈ। ਹਾਲਾਤ ਬਹੁਤ ਜ਼ਿਆਦਾ ਮਾੜੇ ਨੇ। ਬਾਈ ਤੋਂ ਪੁੱਛ ਲੈਂਦੇ ਹਾਂ। ਬਾਈ ਜੀ, ਕਿੰਨੀ ਕੁ ਪਰੇਸ਼ਾਨੀ ਹੈ, ਕਿੱਥੋਂ ਆਏ ਹੋ?
ਜ਼ਿਆਦਾ ਪਰੇਸ਼ਾਨੀ, ਅਸੀਂ ਆਏ ਗੜ੍ਹਸ਼ੰਕਰ ਤੋਂ, ਬੁਰਾ ਹਾਲ ਹੈ ਇੱਥੇ, ਇੱਧਰਲੀ ਰੋਡ ਦਾ ਕੰਮ ਖਰਾਬ ਆ।
ਲਓ ਜੀ, ਕਹਿੰਦੇ ਕਿ ਬੁਰਾ ਹਾਲ ਹੈ, ਹਾਲਾਤ ਬਹੁਤ ਮਾੜੇ ਨੇ। ਕੋਈ ਇੱਕ ਰਾਹਗੀਰ ਦੀ ਨਹੀਂ ਪਰੇਸ਼ਾਨੀ, ਸਾਰਿਆਂ ਦੀ ਪਰੇਸ਼ਾਨੀ ਹੈ। ਇੱਧਰ ਟੋਏ ਦੇਖ ਲਓ, ਲੰਘਣਾ ਬੜਾ ਔਖਾ ਹੈ, ਬੜਾ ਮੁਸ਼ਕਲ ਹੈ ਇੱਥੋਂ। ਤਾਂ ਇਹ ਹਾਲਾਤ ਬਣੇ ਹੋਏ ਹੈ। ਤਾਂ ਸੀਐਮ ਭਗਵੰਤ ਮਾਨ ਦਾ ਇੱਕ ਬਿਆਨ ਆਉਂਦਾ ਕਿ ਨਹੀਂ ਭਾਈ, ਇਹ ਤਾਂ ਟੂਲ ਟੈਕਸ ਬੰਦ ਕਰਵਾਤਾ ਹੈ। ਪਰ ਲੋਕਾਂ ਨੂੰ ਆਪਾਂ ਗੱਲ ਕਰ ਲੈਂਦੇ ਹਾਂ। ਬਾਈ ਜੀ, ਕਿੰਨੀ ਕੁ ਪਰੇਸ਼ਾਨੀ ਹੈ, ਕਿੱਥੋਂ ਆਏ ਹੋ?
ਭਾਈ ਸਾਹਿਬ, ਪਹਿਲਾਂ ਤਾਂ 15 ਸਾਲ, 20 ਸਾਲ ਟੋਲ ਟੈਕਸ ਵਸੂਲੀ ਗਏ। ਹੁਣ ਸੜਕ ਟੁੱਟ ਗਈ ਤੇ ਟੋਲ ਟੈਕਸ ਛੱਡ ਕੇ ਭੱਜ ਗਏ ਹੈਗੇ ਆ। ਸੜਕ ਪੈਸੇ ਵਸੂਲ ਕਰ ਲਏ, ਸੜਕ ਬਣਾ ਕੇ ਨਹੀਂ ਗਏ।
ਬਾਈ, ਸੀਐਮ ਭਗਵੰਤ ਮਾਨ ਤਾਂ ਕਹਿੰਦਾ ਟੋਲ ਟੈਕਸ ਬੰਦ ਹੀ ਮੈਂ ਕਰਵਾਤਾ ਵਾ।
ਉਹ ਸੜਕ ਦਾ ਹਾਲ ਵੀ ਦੇਖੋ ਕੀ ਹੋ ਗਿਆ ਫਿਰ।
ਕੀ ਲੱਗਦਾ ਸੜਕ ਬਣਨੀ ਚਾਹੀਦੀ ਆ?
ਖੱਡਿਆਂ 'ਚ ਸੜਕ ਹੈ ਕਿ ਸੜਕ 'ਚ ਖੱਡਿਆ, ਦੇਖ ਲਓ ਪਹਿਲਾਂ ਤੁਸੀਂ, ਕੈਮਰਾ ਨਾਲ ਦਿਖਾਓ।
ਤਾਂ ਇਹ ਹਾਲਾਤ ਨੇ, ਤੁਸੀਂ ਦੇਖ ਸਕਦੇ ਹੋ। ਇੱਕ ਪਾਸੇ ਸੀਐਮ ਭਗਵੰਤ ਮਾਨ ਕਹਿੰਦਾ ਕਿ ਭਾਈ ਮੈਂ ਤਾਂ ਟੋਲ ਟੈਕਸ ਬੰਦ ਕਰਵਾਤਾ, ਲੋਕ ਇਹ ਸੜਕ ਤੋਂ ਦੁਖੀ ਹੈ। ਕਹਿੰਦੇ ਕੋਈ ਗੱਲ ਨਹੀਂ ਜੀ, ਟੋਲ ਟੈਕਸ ਬੰਦ ਹੋ ਗਿਆ, ਪਰਚੀ ਬੰਦ ਹੋ ਗਈ ਤਾਂ ਕੀ ਹੋਇਆ? ਕਿਉਂਕਿ ਇਹ ਟੋਲ ਟੈਕਸ ਨੇ ਮੋਟੇ ਪੈਸੇ ਵਸੂਲੇ ਜਿੰਨਾ ਟਾਈਮ ਟੋਲ ਟੈਕਸ ਰਿਹਾ। ਤਾਂ ਹੁਣ ਲੋਕਾਂ ਦੀ ਤੁਸੀਂ ਮੰਗ ਡਿਮਾਂਡ ਸੁਣ ਚੁੱਕੇ ਹੋ। ਤਾਂ ਅੱਗੇ ਹੋਰ ਬਾਈ ਵੀ ਨਾਲ ਨੇ ਇੱਥੋਂ ਦੇ, ਗੱਲਬਾਤ ਉਹਨਾਂ ਨਾਲ ਵੀ ਆਪਾਂ ਕਰਾਂਗੇ, ਕਿੰਨੀ ਪਰੇਸ਼ਾਨੀ ਹੈ, ਕੀ ਦਿੱਕਤ ਹੈ ਸਾਰੀ। ਬਾਈ ਜੀ, ਕਿੰਨੀ ਕੁ ਪਰੇਸ਼ਾਨੀ ਹੈ, ਤੁਸੀਂ ਨੇੜੇ ਹੁੰਦੇ ਹੋ, ਇੱਥੇ ਸੜਕ ਤੇ ਬੜੇ ਵੱਡੇ ਵੱਡੇ ਟੋਏ ਪਏ ਹੋਏ ਆ।
ਪਰੇਸ਼ਾਨੀ ਵੀਰੇ ਬਹੁਤ ਜ਼ਿਆਦੀ ਆ। ਇੱਥੇ ਡੇਲੀ ਮਤਲਬ ਸਿੱਧਵਾਂ ਬੇਟ ਤੋਂ ਲੈ ਕੇ ਮਹਿਤਪੁਰ ਤੱਕ ਕੋਈ ਨਾ ਕੋਈ ਐਕਸੀਡੈਂਟ ਹੁੰਦਾ ਹੀ ਆ ਡੇਲੀ। ਕਿਸੇ ਦਾ ਟਾਇਰ ਪਾੜ ਗਿਆ, ਕਿਸੇ ਦਾ ਰਿਮ ਟੁੱਟ ਗਿਆ, ਕੋਈ ਗੱਡੀ ਗੱਡੀ 'ਚ ਠੋਕ ਗਈ, ਕੋਈ ਕਈਆਂ ਦੀਆਂ ਜਾਨਾਂ ਵੀ ਗਈਆਂ ਇੱਥੇ। ਹੁਣ ਇੱਥੇ ਆ ਟੋਏ ਦੇਖ ਲਓ ਤੁਸੀਂ, ਚਲੋ ਦਿਨੇ ਤਾਂ ਦਿਖਦਾ ਵਾ, ਰਾਤ ਨੂੰ ਕਾਰਾਂ ਵਾਲੇ ਦੂਰੋਂ ਆਉਂਦੇ, ਨੇੜੇ ਆ ਕੇ ਪਤਾ ਲੱਗਦਾ, ਯਕਦਮ ਬ੍ਰੇਕਾਂ ਲਾਉਂਦੇ ਆ। ਗੱਡੀ ਇੱਕ ਦੂਜੇ 'ਚ ਕਈ ਵਾਰ ਗੱਡੀਆਂ ਵੱਜੀਆਂ ਵੀ ਗੱਡੀਆਂ ਦਾ ਵੀ ਨੁਕਸਾਨ ਹੁੰਦਾ ਕਾਫੀ ਜ਼ਿਆਦਾ। ਤੇ ਟੋਲ ਵਾਲਿਆਂ ਨੇ 7-8 ਸਾਲ ਪੈਸੇ ਰੱਜ ਕੇ ਲੁੱਟੇ ਲੋਕਾਂ ਤੋਂ, ਰੱਜ ਕੇ ਪੈਸੇ ਖਾਧੇ ਆ, ਕੋਈ ਸੜਕ ਨਹੀਂ ਬਣਾਈ। ਤੇ ਚਲੋ ਧਰਨਾ ਲੱਗਾ ਕਿਸਾਨਾਂ ਨੇ, ਟੋਲ ਤਾਂ ਬੰਦ ਕਰਾਤਾ, ਪਰ ਬਾਅਦ ਚ ਕੋਈ ਸੁਣਵਾਈ ਨਹੀਂ ਹੈਗੀ।
ਸੀਐਮ ਮਾਨ ਭਗਵੰਤ ਮਾਨ ਤਾਂ ਕਹਿੰਦਾ ਭਾਈ ਟੂਲ ਟੈਕਸ ਮੈਂ ਬੰਦ ਕਰਵਾਇਆ।
ਨਹੀਂ, ਉਹ ਲੋਕਾਂ ਨੇ ਕਰਵਾਇਆ ਵਾ।
ਲੋਕਾਂ ਨੇ ਬੰਦ ਕਰਵਾਇਆ ਵਾ।
ਉਹ ਕਿਸਾਨਾਂ ਨੇ ਕਰਵਾਇਆ, ਭਗਵੰਤ ਮਾਨ ਨੇ ਨਹੀਂ ਕਰਾਇਆ ਹੈਗਾ। ਉਹ ਕਿਸਾਨਾਂ ਨੇ ਮਤਲਬ ਉਹਨਾਂ ਨੂੰ ਟਾਈਮ ਦਿੱਤਾ ਸੀਗਾ ਵੀ ਤੁਸੀਂ ਸੜਕ ਬਣਵਾਓ, ਨਹੀਂ ਤਾਂ ਅਸੀਂ ਬੰਦ ਕਰਾ ਦਾਂਗੇ। ਉਹਨਾਂ ਨੂੰ ਟਾਈਮ ਦਿੱਤਾ ਸੀ 10-12 ਦਿਨ ਦਾ, ਉਹ ਚਲੋ ਉਹਨਾਂ ਨੇ ਨਹੀਂ ਬਣਾਈ ਤੇ ਫਿਰ ਇਹ ਕਿਸਾਨਾਂ ਨੇ ਬੰਦ ਕਰਾਇਆ ਇਹ।
ਇੱਕ ਗੱਲ ਹੋਰ ਹੈ, ਜਦੋਂ ਕਿਤੇ ਵੀ ਕਿਤੇ ਟੂਲ ਟੈਕਸ ਲੱਗਿਆ ਹੁੰਦਾ ਤਾਂ ਸਾਲ ਦੇ ਵਿੱਚ ਸੜਕ ਇੱਕ ਦੋ ਵਾਰ ਬਣਾਉਣੀ ਹੁੰਦੀ ਹੈ, ਤੇ ਕਦੋਂ ਦੀ ਸੜਕ ਬਣੀ ਹੈ, ਕਿੰਨੀਆਂ ਕੁ ਵਾਰੀ ਬਣੀ ਹੈ? ਤੁਸੀਂ ਕਿ ਇਸ ਦੇ ਨੇੜੇ ਰਹਿਣ ਵਾਲੇ ਹੋ।
ਮੇਰੇ ਖਿਆਲ ਨਾਲ ਸੜਕ 2016-17 ਤੋਂ ਬਾਅਦ ਚ ਬਣੀ ਨਹੀਂ।
ਸੜਕ ਬਣੀ, ਟੂਲ ਟੈਕਸ ਇੱਦਾਂ ਹੀ ਵਸੂਲਦੇ ਰਹੇ ਆ।
ਹਾਂ, ਟੋਲ ਟੈਕਸ ਲੈਂਦੇ ਰਹੇ ਆ। ਕੋਈ ਹੈ ਹੀ ਨਹੀਂ ਯਾਰ, ਪੁੱਛਣ ਵਾਲਾ ਹੈ ਹੀ ਕੋਈ ਨਹੀਂ ਵਾਲੀ ਵਾਰਸ। ਸਰਕਾਰਾਂ ਦਾ ਫਰਜ਼ ਬਣਦਾ ਵਾ, ਜਿਹੜਾ ਜਿਹੜਾ ਵਿਧਾਇਕ ਹੁੰਦਾ ਏਰੀਏ ਦਾ ਜਾਂ ਹੋਰ ਜਿਹੜੇ ਅਫਸਰ ਹੈਗੇ ਆ, ਵੀ ਉਹਨਾਂ ਦਾ ਫਰਜ਼ ਬਣਦਾ, ਜ਼ਿੰਮੇਵਾਰੀ ਉਹਨਾਂ ਦੀ ਆ ਇਹ। ਸਰਕਾਰ ਵੀ ਹੈਗੀ ਆ ਆਪਣੇ ਥਾਂ, ਜਿਹੜੇ ਅਫਸਰ ਸਾਹਿਬਾਨ ਹੈਗੇ ਉਹਨਾਂ ਦਾ ਵੀ ਫਰਜ਼ ਬਣਦਾ ਇਹ ਵੀ ਵਾਲੀ ਵਾਰਸ ਵੀ ਪੁੱਛੋ ਇਹਨਾਂ ਨੂੰ ਵੀ ਸੜਕ ਕਿਉਂ ਨਹੀਂ ਬਣੀ ਹੈਗੀ, ਪਰ ਇੱਥੇ ਕੋਈ ਪੁੱਛਣ ਵਾਲਾ ਹੈ ਹੀ ਨਹੀਂ ਕਿਸੇ ਨੂੰ।
ਤਾਂ ਤੁਸੀਂ ਦੇਖਿਆ, ਕਹਿੰਦੇ ਕਿ ਟੂਲ ਟੈਕਸ ਜੋ ਬੰਦ ਕਰਾਇਆ ਕਿਸਾਨ ਜਥੇਬੰਦੀ ਨੇ ਕਰਵਾਇਆ, ਨਾ ਕਿ ਸੀਐਮ ਭਗਵੰਤ ਮਾਨ ਨੇ। ਜਦੋਂ ਟੂਲ ਟੈਕਸ ਬੰਦ ਹੋ ਜਾਂਦਾ, ਥੋੜੇ ਦਿਨਾਂ ਤੱਕ ਬਿਆਨ ਆ ਜਾਂਦਾ ਸੀਐਮ ਭਗਵੰਤ ਮਾਨ ਦਾ ਕਿ ਨਹੀਂ ਭਾਈ, ਟੂਲ ਟੈਕਸ ਮੈਂ ਬੰਦ ਕਰਵਾਇਆ, ਪਰ ਅਜਿਹਾ ਕੁਝ ਨਹੀਂ ਹੋਇਆ। ਜੋ ਟੂਲ ਟੈਕਸ ਬੰਦ ਕਰਵਾਇਆ, ਪਰਚੀ ਬੰਦ ਕਰਵਾਈ ਸੀ, ਕਿਸਾਨ ਜਥੇਬੰਦੀ ਨੇ ਕਰਵਾਈ ਸੀ। ਉਹਨਾਂ ਦਾ ਕਹਿਣਾ ਸੀ ਜੇ ਸੜਕ ਨਹੀਂ ਤਾਂ ਫਿਰ ਟੂਲ ਵੀ ਨਹੀਂ, ਪਰ ਉਸ ਤੋਂ ਬਾਅਦ ਵੀ ਸੜਕ ਦੇ ਹਾਲਾਤ ਤੁਸੀਂ ਲਗਾਤਾਰ ਦੇਖ ਸਕਦੇ ਹੋ ਕੀ ਬਣੇ ਹੋਏ ਆ। ਬਾਕੀ ਤੁਸੀਂ ਇਸ ਪ੍ਰਤੀ ਕੀ ਸੋਚਦੇ ਹੋ? ਤੁਸੀਂ ਆਪਣੀ ਰਾਏ ਸਾਨੂੰ ਜ਼ਰੂਰ ਦਿਓ। ਕੈਮਰਾਮੈਨ ਸੋਨੀ ਦੇ ਨਾਲ ਹਰਦੀਪ, NNR news, Rohan Rajdeep, toll tax.
अब तक के लिए बस इतना ही। फिर मिलते हैं एक ऐसी ही बड़ी खबर के साथ। तब तक के लिए नमस्कार और देखते रहिए NNR news Punjab.